ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant cooking ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਅੱਜ ਬਣਾਵਾਂਗੇ ਆਪਾਂ ਬੈਂਗਣ ਦਾ ਭੜਥਾ। ਬੈਂਗਣ ਦਾ ਭੜਥਾ ਬਣਾਉਣ ਵਾਸਤੇ ਆਪਾਂ ਦੋ ਬੈਂਗਣ ਆਪਾਂ ਨੇ ਲਏ ਆ। ਇਹਨੂੰ ਆਪਾਂ ਨੇ ਪਹਿਲਾਂ ਚੰਗੀ ਤਰ੍ਹਾਂ ਧੋ ਲਿਆ ਤੇ ਹੁਣ ਆਪਾਂ ਜਿਹੜੀ ਇਹਦੀਆਂ ਡੰਡੀਆਂ ਕੱਟ ਦੇਵਾਂਗੇ। ਇਹ ਭੜਥਾ ਜਿਹੜਾ ਆਪਾਂ ਮਟਰ ਪਾ ਕੇ ਬਣਾਵਾਂਗੇ। ਆਪਾਂ ਨੇ ਬੈਂਗਣਾਂ ਨੂੰ ਭੁੰਨਣਾ ਨਹੀਂ ਹੈ, ਐਸੇ ਤਰ੍ਹਾਂ ਹੀ ਆਪਾਂ ਨੇ ਬੈਂਗਣਾਂ ਦੇ ਜਿਹੜੇ ਛਿਲਕਾ ਚੰਗੀ ਤਰ੍ਹਾਂ ਉਤਾਰ ਦੇਣਾ। ਜੇ ਆਪਾਂ ਨੂੰ ਲੱਗਦਾ ਵੀ ਇਹਦੇ ਵਿੱਚ ਬੀਜ ਮੋਟੇ ਆ, ਤਾਂ ਆਪਾਂ ਉਹਨਾਂ ਨੂੰ ਕੱਢ ਸਕਦੇ ਹਾਂ ਤੇ ਬਾਕੀ ਜਿਹੜਾ ਆਪਾਂ ਸਾਫ਼ ਬੈਂਗਣ ਆ, ਉਹਦਾ ਭੜਥਾ ਤਿਆਰ ਕਰ ਸਕਦੇ ਹਾਂ। ਹਾਂਜੀ, ਇਸ ਤਰ੍ਹਾਂ ਆਪਾਂ ਨੇ ਸਾਰਾ ਜਿਹੜਾ ਦੋਹੇ ਬੈਂਗਣਾਂ ਦਾ ਜਿਹੜਾ ਛਿਲਕਾ ਉਤਾਰਤਾ। ਹੁਣ ਆਪਾਂ ਇਹਨੂੰ ਕੱਟ ਕੇ ਇੱਕ ਵਾਰੀ ਚੈੱਕ ਕਰ ਲੈਂਦੇ ਹਾਂ ਕਿ ਬੈਂਗਣ ਵਿੱਚੋਂ ਸਾਫ਼ ਹੈ। ਦੇਖੋ, ਬੈਂਗਣ ਸਾਫ਼ ਹੈ ਤੇ ਨਰਮ ਹੈ। ਇਹਨੂੰ ਆਪਾਂ ਕਟਿੰਗ ਕਰ ਲੈਣੀ। ਕਿਸੇ ਵੀ ਸ਼ੇਪ ਦੇ ਵਿੱਚ ਆਪਾਂ ਇਹਨੂੰ ਕੱਟ ਸਕਦੇ ਹਾਂ। ਆਪਾਂ ਇਹਨੂੰ ਐਸੇ ਤਰ੍ਹਾਂ ਹੀ ਲੰਬੇ ਲੰਬੇ ਸ਼ੇਪ ਦੇ ਵਿੱਚ ਕੱਟ ਲੈਣਾ। ਹਾਂਜੀ, ਹੁਣ ਐਸੇ ਤਰ੍ਹਾਂ ਹੀ ਆਪਾਂ ਨੇ ਜਿਹੜੇ ਦੋਨੇ ਬੈਂਗਣ ਕੱਟ ਕੇ ਤਿਆਰ ਕਰ ਲੈਣੇ ਆ ਤੇ ਨਾਲ ਦੀ ਨਾਲ ਹੀ ਇਹਨਾਂ ਨੂੰ ਆਪਾਂ ਨੇ ਪਾਣੀ ਦੇ ਵਿੱਚ ਪਾ ਦੇਣਾ ਤਾਂ ਕਿ ਜਿਹੜੇ ਬੈਂਗਣ ਇਹ ਕਾਲੇ ਨਾ ਹੋਣ। ਦੇਖੋ, ਆਪਾਂ ਨੇ ਇਹਨੂੰ ਰਫਲੀ ਜੇ ਕੱਟ ਲਿਆ ਤਾਂ ਹੁਣ ਆਪਾਂ ਇਹਨੂੰ ਪਾਣੀ ਦੇ ਵਿੱਚ ਪਾ ਦੇਵਾਂਗੇ। ਤਾਜ਼ੇ ਬੈਂਗਣ ਹੈ, ਆਪਾਂ ਇਹਨਾਂ ਨੂੰ ਐਸੇ ਤਰ੍ਹਾਂ ਹੀ ਜਿਹੜੇ ਬਣਾ ਲੈਣਾ। ਹੁਣ ਆਪਾਂ ਇਹਨੂੰ ਪਾਣੀ ਦੇ ਵਿੱਚ ਡੁਬੋਤਾ ਤੇ ਹੁਣ ਕੁੱਕਰ ਦੇ ਵਿੱਚ ਆਪਾਂ ਇੱਕ ਚਮਚ ਆ ਜਿਹੜਾ ਪਾਇਆ ਸਰ੍ਹੋਂ ਦਾ ਤੇਲ। ਤੇਲ ਨੂੰ ਆਪਾਂ ਨੇ ਚੰਗੀ ਤਰ੍ਹਾਂ ਗਰਮ ਕਰ ਲੈਣਾ। ਤੇਲ ਸਾਡਾ ਗਰਮ ਹੋ ਗਿਆ। ਆਪਾਂ ਬੈਂਗਣ ਆ ਜਿਹੜੇ ਪਾਣੀ ਚੋਂ ਕੱਢ ਕੇ, ਚੰਗੀ ਤਰ੍ਹਾਂ ਪਾਣੀ ਨਿਚੋੜ ਕੇ ਉਹਨੂੰ ਬੈਂਗਣਾਂ ਨੂੰ ਆਪਾਂ ਨੇ ਕੁੱਕਰ ਦੇ ਵਿੱਚ ਪਾਤਾ ਤੇ ਤੇਲ ਦੇ ਵਿੱਚ ਉਹਨੂੰ ਚੰਗੀ ਤਰ੍ਹਾਂ ਮਿਕਸ ਕਰਤਾ। ਨਾਲ ਪਾਇਆ ਆਪਾਂ ਨੇ ਹਲਦੀ ਪਾਊਡਰ, ਨਮਕ ਅੱਧਾ ਅੱਧਾ ਚਮਚ ਆਪਾਂ ਨੇ ਪਾਇਆ, ਦਰਦਰਾ ਧਨੀਆ ਅੱਧਾ ਚਮਚ, ਦੇਗੀ ਮਿਰਚ ਤੇ ਹਰੇ ਧਨੀਏ ਦੇ ਪਾਏ ਆਪਾਂ ਨੇ ਡੰਡਲ। ਤੇ ਆਪਾਂ ਨੇ ਇਹ ਚੀਜ਼ਾਂ ਸਾਰੀਆਂ ਜਿਹੜੀਆਂ ਮਿਕਸ ਕਰ ਦੇਣੀਆਂ ਤੇ ਇਹਦੇ ਵਿੱਚ ਆਪਾਂ ਅੱਧਾ ਕੁ ਗਲਾਸ ਪਾਵਾਂਗੇ ਪਾਣੀ ਦਾ। ਪਾਣੀ ਜਿਹੜਾ ਆਪਾਂ ਨੇ ਬਹੁਤ ਜ਼ਿਆਦਾ ਨਹੀਂ ਪਾਉਣਾ, ਸਿੰਪਲ ਪਾਣੀ ਆਪਾਂ ਅੱਧਾ ਗਲਾਸ ਜਿਹੜਾ ਪਾਵਾਂਗੇ। ਉਹ ਪਾਣੀ ਪਾ ਕੇ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਤਾਂ ਕਿ ਨੂਣ ਮਿਰਚਾ ਜਿਹੜਾ ਬੈਂਗਣਾਂ ਦੇ ਵਿੱਚ ਪੂਰੀ ਤਰ੍ਹਾਂ ਰਸ ਜਾਵੇ। ਹਾਂਜੀ, ਹੁਣ ਆਪਾਂ ਕੁੱਕਰ ਦਾ ਲਾਉਂਦੇ ਹਾਂ ਢੱਕਣ। ਆਪਾਂ ਇਹਨੂੰ ਤਿੰਨ ਜਿਹੜੀਆਂ ਸੀਟੀਆਂ ਮਰਾਵਾਂਗੇ।
ਹਾਂਜੀ, 3 ਸੀਟੀਆਂ ਵੱਜ ਗਈਆਂ। ਹੁਣ ਆਪਾਂ ਖੋਲ੍ਹ ਕੇ ਦੇਖਦੇ ਹਾਂ ਬੈਂਗਣ ਆ ਸਾਡੇ ਉਹ ਕਿਸ ਤਰ੍ਹਾਂ ਬਣੇ ਆ। ਹੁਣ ਦੇਖੋ, ਆਪਾਂ ਕੜਛੀ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਮੈਸ਼ ਕਰ ਦੇਣਾ। ਬੈਂਗਣ ਆ ਜਿਹੜੇ ਸਾਡੇ ਬਹੁਤ ਵਧੀਆ ਬਣ ਕੇ ਤਿਆਰ ਹੋਏ ਆ। ਦੇਖ ਲਓ, ਪੂਰੀ ਤਰ੍ਹਾਂ ਜਿਹੜੇ ਘੁਲ ਗਏ। ਤੇ ਇੱਕ ਪਾਸੇ ਹੁਣ ਆਪਾਂ ਕਰਦੇ ਹਾਂ ਤੜਕਾ ਤਿਆਰ। ਅੱਧੀ ਕੁ ਕੜਛੀ ਪਾਈ ਆਪਾਂ ਨੇ ਸਰ੍ਹੋਂ ਦੇ ਤੇਲ ਦੀ। ਪੈਨ ਨੂੰ ਆਪਾਂ ਨੇ ਪੂਰੀ ਤਰ੍ਹਾਂ ਗਰਮ ਕਰ ਲਿਆ। ਨਾਲ ਪਾਇਆ ਆਪਾਂ ਨੇ ਤੇਜ ਪੱਤਾ, ਹਿੰਗ, ਰਾਈ, ਸਾਬਤਾ ਜੀਰਾ। ਇਹਦੇ ਨਾਲ ਜਿਹੜੇ ਮਸਾਲੇ ਆਪਾਂ ਪਾਏ ਆ, ਇਹਦੇ ਨਾਲ ਜਿਹੜੀ ਸਬਜ਼ੀ ਬਣ ਕੇ ਬਹੁਤ ਹੀ ਭੜਥਾ ਸਵਾਦ ਤਿਆਰ ਬਣਦਾ। ਨਾਲ ਪਾਇਆ ਆਪਾਂ ਨੇ ਅਦਰਕ ਤੇ ਲਸਣ ਦਾ ਪੇਸਟ। ਇਹਨੂੰ ਵੀ ਆਪਾਂ ਨੇ ਚੰਗੀ ਤਰ੍ਹਾਂ ਭੁੰਨ ਲੈਣਾ। ਗੈਸ ਆ ਜਿਹੜਾ ਆਪਾਂ ਮੀਡੀਅਮ ਤੇ ਕਰਿਆ ਹੋਇਆ, ਕਿਉਂਕਿ ਜਿਹੜਾ ਲਸਣ ਆ ਬਹੁਤ ਛੇਤੀ ਥੱਲੇ ਲਾ ਜਾਂਦਾ। ਤੇ ਨਾਲ ਆਪਾਂ ਨੇ ਪਾਏ ਪਿਆਜ਼, ਬਰੀਕ ਕੱਟੇ ਹੋਏ ਆਪਾਂ ਨੇ 2 ਪਿਆਜ਼ ਪਾਏ ਆ। ਇਹਨਾਂ ਨੂੰ ਵੀ ਆਪਾਂ ਨੇ ਹਲਕਾ ਜਿਹਾ ਬਰਾਊਨ ਕਰ ਲੈਣਾ। ਇਹ ਭੜਥਾ ਜਿਹੜਾ ਆਪਾਂ ਬਹੁਤ ਆਸਾਨ ਤਰੀਕੇ ਨਾਲ ਬਣਾਵਾਂਗੇ, ਬਹੁਤ ਹੀ ਸਵਾਦ ਤਿਆਰ ਹੁੰਦਾ। ਜੇ ਤੁਸੀਂ ਇੱਕ ਵਾਰੀ ਇਸ ਤਰ੍ਹਾਂ ਬਣਾ ਲਿਆ, ਤੁਸੀਂ ਹਮੇਸ਼ਾ ਹੀ ਇਸੇ ਤਰ੍ਹਾਂ ਹੀ ਬਣਾਓਗੇ। ਨਾਲ ਪਾਏ ਆਪਾਂ ਨੇ ਟਮਾਟਰ, 2 ਬੜੇ ਟਮਾਟਰ ਆਪਾਂ ਨੇ ਬਰੀਕ ਬਰੀਕ ਕੱਟ ਲਏ। ਉਹਨਾਂ ਨੂੰ ਵੀ ਆਪਾਂ ਨੇ ਚੰਗੀ ਤਰ੍ਹਾਂ ਪਿਆਜ਼ਾਂ ਦੇ ਵਿੱਚ ਭੁੰਨ ਲੈਣਾ। ਹਾਂਜੀ, ਪਿਆਜ਼ ਦੇਖ ਲਓ ਸਾਡੇ ਸੌਫਟ ਹੋ ਗਏ, ਨਾਲ ਟਮਾਟਰ ਜਿਹੜੇ ਉਹ ਵੀ ਪੂਰੀ ਤਰ੍ਹਾਂ ਸੌਫਟ ਹੋ ਗਏ। ਤੇ ਹੁਣ ਆਪਾਂ ਇਹਦੇ ਨਾਲ ਪਾਵਾਂਗੇ ਹਰੀ ਮਿਰਚ। ਅਸੀਂ 4-5 ਹਰੀ ਮਿਰਚ ਲਈ, ਉਹਨਾਂ ਨੂੰ ਬਰੀਕ ਬਰੀਕ ਕੱਟ ਲਿਆ। ਇਹਨਾਂ ਨੂੰ ਵੀ ਆਪਾਂ ਨੇ ਹਲਕਾ ਜਿਹਾ ਜਿਹੜਾ ਬਰਾਊਨ ਕਰ ਲੈਣਾ, ਭੁੰਨ ਲੈਣਾ। ਹਾਂਜੀ, ਹੁਣ ਪਾਵਾਂਗੇ ਅਸੀਂ ਨਮਕ। ਅੱਧਾ ਚਮਚ ਜਿਹੜਾ ਆਪਾਂ ਨੇ ਕੁੱਕਰ ਦੇ ਵਿੱਚ ਪਾਇਆ ਤਾਂ ਅੱਧਾ ਚਮਚ ਜਿਹੜਾ ਆਪਾਂ ਹੁਣ ਪਾਵਾਂਗੇ। ਅੱਧਾ ਚਮਚ ਆਪਾਂ ਨੇ ਨਮਕ ਦਾ ਪਾਇਆ ਤੇ ਉਹਨੂੰ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਨਮਕ ਆਪਾਂ ਆਪਣੀ ਲੋੜ ਦੇ ਅਨੁਸਾਰ ਪਾ ਸਕਦੇ ਹਾਂ। ਅੱਧਾ ਚਮਚ ਪਾਇਆ ਅਸੀਂ ਹਲਦੀ ਦਾ, ਅੱਧਾ ਚਮਚ ਪਾਇਆ ਅਸੀਂ ਕਸੂਰੀ ਮੇਥੀ, ਅੱਧਾ ਚਮਚ ਲਾਲ ਮਿਰਚ, ਅੱਧਾ ਚਮਚ ਦੇਗੀ ਮਿਰਚ, ਅੱਧਾ ਚਮਚ ਪਾਈ ਕਸੂਰੀ ਮੇਥੀ। ਇਹਨਾਂ ਚੀਜ਼ਾਂ ਨੂੰ ਆਪਾਂ ਨੇ ਸਾਰਿਆਂ ਨੂੰ ਪੂਰੀ ਤਰ੍ਹਾਂ ਮਿਕਸ ਕਰ ਲੈਣਾ। ਦੇਖੋ, ਮਸਾਲੇ ਨੇ ਘਿਓ ਛੱਡਤਾ। ਹੁਣ ਆਪਾਂ ਇਹਦੇ ਵਿੱਚ 1 ਗਲਾਸ ਪਾਇਆ ਗਰਮ ਪਾਣੀ ਦਾ। ਗਰਮ ਪਾਣੀ ਆਪਾਂ ਨੇ ਇਸ ਤੜਕੇ ਦੇ ਵਿੱਚ ਜਿਹੜਾ ਪਾਣੀ ਆ ਉਹ ਗਰਮ ਹੀ ਪਾਉਣਾ, ਠੰਡਾ ਨਹੀਂ ਪਾਉਣਾ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲਿਆ 5 ਮਿੰਟ ਤੇ ਨਾਲ ਪਾਏ ਆਪਾਂ ਹਰੇ ਮਟਰ। ਹਰੇ ਮਟਰਾਂ ਨੂੰ ਵੀ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਤੇ ਆਪਾਂ ਇਹਨੂੰ ਢੱਕ ਕੇ 2 ਕੁ ਮਿੰਟ ਜਿਹੜਾ ਸੇਕ ਲਗਵਾਵਾਂਗੇ।
ਹਾਂਜੀ, ਮਟਰ ਹੈ ਜਿਹੜੇ ਦੇਖੋ ਸਾਡੇ ਸੌਫਟ ਹੋ ਗਏ, ਮਸਾਲਾ ਕਿੰਨਾ ਵਧੀਆ ਭੁੱਜ ਕੇ ਤਿਆਰ ਹੋ ਗਿਆ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਜਿਹੜੇ ਇਹ ਮਟਰ ਹੈ, ਇਹਨੂੰ ਬਣਨੇ 'ਚ ਬਹੁਤ ਟਾਈਮ ਲੱਗ ਜਾਂਦਾ ਜੇ ਆਪਾਂ ਇਹਨੂੰ ਐਸੇ ਤਰ੍ਹਾਂ ਬਣਾਈਏ। ਹੁਣ ਆਪਾਂ ਜਿਸ ਕੁੱਕਰ ਦੇ ਵਿੱਚ ਆਪਾਂ ਨੇ ਉਬਾਲੇ ਬੈਂਗਣ, ਉਹਦੇ ਵਿੱਚ ਹੀ ਇਹ ਮਸਾਲਾ ਜਿਹੜਾ ਆਪਾਂ ਨੇ ਪਾ ਦੇਣਾ। ਹੁਣ ਇਹ ਮਸਾਲੇ ਦੇ ਵਿੱਚ ਆਪਾਂ ਨੇ ਬੈਂਗਣਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਦੇਖੋ, ਭਰਥਾ ਦੇਖਣ ਦੇ ਵਿੱਚ ਕਿੰਨਾ ਵਧੀਆ। ਅਜੇ ਮਟਰ ਹੈ ਸਾਡੇ ਇਸ ਸਟੇਜ ਤੇ ਹਜੇ ਥੋੜ੍ਹੇ ਜਿਹੇ ਕੱਚੇ ਆ, ਨਰਮ ਹੈ। ਇਸ ਕਰਕੇ ਅਸੀਂ ਇਹਨੂੰ ਕੁੱਕਰ ਦੇ ਵਿੱਚ ਪਾ ਕੇ ਜਿਹੜੀਆਂ ਦੋ ਤਿੰਨ ਸੀਟੀਆਂ ਮਰਵਾਵਾਂਗੇ, ਤਾਂ ਕਿ ਜਿਹੜੇ ਮਟਰ ਆ ਉਹ ਪੂਰੀ ਤਰ੍ਹਾਂ ਪੱਕ ਜਾਣ। ਹੁਣ ਆਪਾਂ ਇਹ ਕੁੱਕਰ ਨੂੰ ਲਾਉਂਦੇ ਹਾਂ, ਦੋ ਜਿਹੜੀਆਂ ਸੀਟੀਆਂ ਮਰਵਾਉਂਦੇ ਹਾਂ। ਹਾਂਜੀ, ਦੋ ਸੀਟੀਆਂ ਵੱਜ ਗਈਆਂ, ਅਸੀਂ ਸਬਜ਼ੀ ਨੂੰ ਦੁਬਾਰਾ ਪੈਨ ਦੇ ਵਿੱਚ ਕੱਢ ਲਿਆ। ਮਟਰ ਜਿਹੜੇ ਸਾਡੇ ਬਿਲਕੁਲ ਬਣ ਕੇ ਤਿਆਰ ਹੋ ਗਏ ਤੇ ਸਬਜ਼ੀ ਜਿਹੜੀ ਸਾਡੀ ਪੂਰੀ ਤਰ੍ਹਾਂ ਬਣ ਕੇ ਤਿਆਰ ਹੋ ਗਈ। ਆਪਾਂ ਨੇ ਪਾਇਆ 1 ਚਮਚ ਗਰਮ ਮਸਾਲਾ ਤੇ ਨਾਲ ਪਾਇਆ ਆਪਾਂ ਨੇ ਹਰਾ ਧਨੀਆ। ਬੈਂਗਣ ਦਾ ਭੜਥਾ ਬਹੁਤ ਹੀ ਆਸਾਨ ਤਰੀਕੇ ਨਾਲ ਦੇਖੋ ਆਪਾਂ ਬਣਾਇਆ। ਤੁਸੀਂ ਇੱਕ ਵਾਰੀ ਬਣਾਓਗੇ, ਤੁਸੀਂ ਹਮੇਸ਼ਾ ਹੀ ਇਸੇ ਤਰ੍ਹਾਂ ਬਣਾਓਗੇ। ਇਸੇ ਤਰ੍ਹਾਂ ਹੀ ਸਾਰੇ ਮਸਾਲੇ ਪਾ ਕੇ ਜੇ ਬਣਾਓਗੇ ਤਾਂ ਜਿਹੜਾ ਭੜਥਾ ਉਹ ਬਣ ਕੇ ਬਹੁਤ ਹੀ ਸਵਾਦ ਤਿਆਰ ਹੁੰਦਾ ਤੇ ਬਹੁਤ ਹੀ ਆਸਾਨ ਤਰੀਕੇ ਨਾਲ ਤੇ ਬਹੁਤ ਹੀ ਸਵਾਦ ਆਪਾਂ ਅੱਧੇ ਘੰਟੇ ਦੇ ਵਿੱਚ ਇਹ ਭੜਥਾ ਤਿਆਰ ਕਰ ਲਿਆ। ਬੈਂਗਣ ਸਾਡੇ ਬਿਲਕੁਲ ਸਾਬਤ ਹੈ। ਹੁਣ ਆਪਾਂ ਤੁਹਾਨੂੰ ਇੱਕ ਪਲੇਟ ਦੇ ਵਿੱਚ ਪਾ ਕੇ ਦਿਖਾਉਂਦੇ ਹਾਂ। ਦੇਖੋ, ਦੇਖਣ ਦੇ ਵਿੱਚ ਜਿਹੜੀ ਸਾਡੀ ਸਬਜ਼ੀ ਆ, ਬੈਂਗਣ ਦਾ ਭੜਥਾ, ਉਹ ਬਹੁਤ ਵਧੀਆ ਲੱਗ ਰਿਹਾ ਤੇ ਖਾਣ ਵਿੱਚ ਵੀ ਇਹ ਬਹੁਤ ਸਵਾਦ ਤਿਆਰ ਹੁੰਦਾ। ਸਾਡਾ ਭੜਥਾ ਜਿਹੜਾ ਬਣ ਕੇ ਤਿਆਰ ਹੋ ਗਿਆ ਤੇ ਦੇਖੋ, ਦੇਖਣ ਦੇ ਵਿੱਚ ਕਿੰਨਾ ਵਧੀਆ ਲੱਗ ਰਿਹਾ ਤੇ ਖਾਣ ਵਿੱਚ ਵੀ ਬਹੁਤ ਸਵਾਦ ਹੁੰਦਾ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ, ਆਪ ਵੀ ਇੱਕ ਵਾਰੀ ਜ਼ਰੂਰ ਬਣਾਇਓ। ਮੇਰੇ ਦੇਖਣ ਵਾਲਿਆਂ ਦਾ ਧੰਨਵਾਦ ਜੀ।